ਬੇਬੇ, ਐਨਕਾਂ ਜੀ ਕਾਹਤੋਂ ਲਾਈਆਂ ਤੁਸੀਂ?
ਪੁੱਤ, ਮੇਰੀ ਨਿਗਾਹ ਖਰਾਬ ਹੋ ਗਈ ਸੀ।
ਅੱਛਾ।
ਹੋਰ ਮੈਨੂੰ ਦਿਖਣੋਂ ਹਟ ਗਿਆ ਸੀ।
ਕਿੰਨੇ ਨੰਬਰ ਨਿਗਾਹ ਇਹ ਐਨਕਾਂ?
ਇਹ ਨੰਬਰ ਵਾਲੀ ਨਹੀਂ ਹੈਗੀ ਐਨਕ।
ਹਾਂ।
ਇਹ ਆਪਰੇਸ਼ਨ ਕਰਵਾਇਆ ਅੱਖ ਦਾ।
ਅੱਛਾ।
ਉਹ ਡਾਕਟਰ ਨੇ ਦਿੱਤੀ ਆ, ਇਹ ਧੁੱਪ ਤੋਂ ਆ ਇਹ।
ਅੱਛਾ।
ਹਾਂ, ਵੀ ਧੁੱਪ ਤੇ ਲਾਉਣੀ ਆ, ਵੀ ਅੱਖ 'ਚ ਚੌਂਦਕ ਨਾ ਪੈ ਜੇ।
ਅੱਛਾ, ਵੀ ਡਾਕਟਰ ਕਹਿ ਰਿਹਾ ਵੀ ਧੁੱਪ 'ਚ ਨਹੀਂ ਜਾਣਾ ਹੈਗਾ।
ਧੁੱਪ 'ਚ ਨਹੀਂ ਜਾਣਾ, ਮੈਂ ਤਾਂ ਹੀ ਤਾਂ ਹੁਣ ਬਾਹਰ ਨਿਕਲੀ ਆ ਫਿਰ।
ਅੱਛਾ, ਅੱਛਾ।
ਹੋਰ ਮੈਂ ਤੈਨੂੰ ਦੇਖ ਕੇ ਆ ਗਈ, ਮੈਂ ਮੁੰਡਾ ਬੈਠਾ ਵਾ।
ਬਾਹਰ ਅੰਦਰ ਮਾੜਾ ਜਿਹਾ ਨਾ ਘੱਟ ਜਾਇਆ ਕਰੋ ਤੁਸੀਂ।
ਨਹੀਂ ਕਿਉਂਕਿ ਪੁੱਤ, ਫਿਰ ਜਾਣਾ ਲੱਗਦਾ, ਹੁਣ ਕੀ ਕਰੀਏ?
ਕਿਉਂਕਿ ਠੋਕਰਾਂ ਠਾਕਰਾਂ ਖਾ ਕੇ ਗਿਰ ਵੀ ਸਕਦਾ ਬੰਦਾ ਨਾ।
ਗਿਰ ਸਕਦਾ ਬੰਦਾ, ਹੋਰ।
ਧਿਆਨ ਰੱਖਿਆ ਕਰ ਬੇਬੇ ਆਪਣਾ।
ਨਾ, ਧਿਆਨ ਰੱਖਦੀ ਆ ਪੁੱਤ ਪੂਰਾ, ਮੇਰੀ ਨੂੰਹ ਆ, ਉਹ ਧਿਆਨ ਰੱਖਦੀ ਆ ਮੇਰਾ ਪੂਰਾ।
ਹਾਂ।
ਪੋਤੀ ਮੇਰੀ ਅੱਖਾਂ 'ਚ ਦਵਾਈ ਪਾਉਂਦੀ ਆ।
ਹੋਰ ਘਰੇ ਠੀਕ ਠਾਕ?
ਹਾਂ, ਠੀਕ ਠਾਕ ਆ ਪੁੱਤ, ਸਭ ਠੀਕ ਆ।
ਚੱਲ ਵਧੀਆ ਗੱਲ ਆ।
ਤਕੜੀ ਆਂ ਤਾਈ?
ਹਾਂ, ਤਕੜੀ ਆਂ ਪੁੱਤ।
ਉਹ ਤੂੰ ਕੀ ਕਰਦਾ ਓਏ ਬੈਠਾ ਉਰੇ, ਕਾਹਦਾ ਮਲੰਗ ਕਾਹਦੇ ਬੈਠਾ ਤੇਰੇ ਕੋਲ?
ਉਹ ਪੁੱਤ ਮੇਰਾ ਹਾਲ ਚਾਲ ਪੁੱਛਣ ਆਇਆ ਇਹ।
ਹਾਲ ਚਾਲ ਪੁੱਛਣ ਆਇਆ? ਤਾਈ, ਮੇਰੀ ਗੱਲ ਸੁਣ।
ਤੂੰ ਨਾ ਚਾਚਾ ਜਰਿਆ ਕਰ ਮੈਨੂੰ।
ਜਰਨ ਵਾਲੀ ਕਿਹੜੀ ਗੱਲ ਆ? ਦੇਖ ਮੇਰੀ ਗੱਲ।
ਨਹੀਂ, ਮੇਰੀ ਗੱਲ ਸੁਣ, ਮੈਨੂੰ ਪੁੱਛਣ ਆਇਆ ਵੀ ਤੈਂ ਬੇਬੇ ਆਪਰੇਸ਼ਨ ਕਰਾਇਆ।
ਦੇਖ ਬੇਬੇ, ਮੋਟਰ ਤੇ ਵਗ ਜਾਣਾ, ਉੱਥੇ ਨੀ ਡਿੱਗਣ ਦਿੰਦਾ।
ਆਪਰੇਸ਼ਨ ਕਰਾਇਆ ਤਾਂ ਠੀਕ ਆ।
ਟਿਕਣ ਨੀ ਦਿੰਦਾ, ਮੈਨੂੰ
ਘਰੇ ਪਤਾ। ਮੈਂ ਕਿਸੇ ਦੇ ਘਰੇ ਆ ਜਾਂ, ਉੱਥੇ ਨਹੀਂ ਡਿੱਗਣ ਦਿੰਦਾ ਹੈਗਾ।
ਤਾਈ ਕਾਹਨੂੰ, ਤੈਨੂੰ ਕੀ ਪਤਾ ਬੇਬੇ, ਐ ਮੇਰੀ ਗੱਲ ਸੁਣ।
ਹਾਂ।
ਹੈਂ, ਦੇਖ ਮੈਂ ਇਹਨੂੰ ਕੱਲ ਭੇਜਿਆ ਉੱਥੇ, ਮੈਂ ਕਿਹਾ ਜਾ ਕੰਮ ਧੰਦਾ ਤੋੜ, ਕੋਈ ਡੱਕਾ ਤੋੜ ਮਾੜਾ ਮੋਟਾ। ਆ ਭਈਆ ਨਹੀਂ ਆਇਆ ਹੈਗਾ ਇੱਕ ਤਾਂ, ਤੈਨੂੰ ਪਤਾ ਹੀ ਆ। ਆ ਮੱਦੀ ਨੂੰ ਬਥੇਰਾ ਸਮਝਾਣਾ, ਕੰਮ ਹੀ ਨਹੀਂ ਕਰਦਾ।
ਬੇਬੇ, ਇਹਨਾਂ ਨੇ ਤਾਂ ਨਾ ਸਾਰਾ ਕੰਮ ਮੇਰੇ ਤੇ ਸਿੱਟਿਆ ਹੋਇਆ ਹੈਗਾ।
ਦੱਸ ਹੁਣ ਕੀ ਕਰੀਏ ਫਿਰ?
ਭਈਆ, ਭਈਆ ਤੇ
ਭਈਆ ਰੱਖ ਲੋ, ਭਈਆ ਰੱਖ
ਭਈਆ ਰੱਖਿਆ ਹੋਇਆ ਸੀ।
ਬੇਬੇ।
ਇਹਨੇ ਕੱਲ ਪਤਾ ਨਹੀਂ ਕਿੰਨੇ ਕੁ ਹਜ਼ਾਰ ਦਾ ਕੁੰਡਾ ਕਰਵਾਇਆ, ਬਿਜਲੀ ਵਾਲਾ ਆ ਗਿਆ।
ਛੁੱਟੀ ਤੇ ਗਿਆ ਹੋਇਆ। ਅੱਜ ਭਈਆ
ਉਹ ਤਾਂ ਮਸਾਂ ਹੀ ਗਿਆ ਬਿਜਲੀ ਵਾਲਾ ਤਾਂ, ਇੰਨੇ ਪੈਸੇ ਲੈ ਕੇ ਗਿਆ।
ਓਹੋ, ਅੱਜ ਆ ਜਾਣਾ। ਨਹੀਂ, ਭਈਏ ਨੇ ਆ ਜਾਣਾ 4 ਵਜੇ ਦੀ, ਹਾਂ, ਟ੍ਰੇਨ 'ਚ ਆ ਜਾਣਾ ਉਹਨੇ।
ਐਂ ਕਰਿਆ ਕਰੋ ਨਾ, ਗੌਰ ਰੱਖਿਆ ਕਰੋ ਤੁਸੀਂ, ਗੌਰ ਕਾਹਤੇ
ਸਾਰਾ ਕੰਮ ਅਸੀਂ ਨਾ, ਅਸੀਂ ਪਤਾ ਕੀ ਕਰਦੇ ਆਂ, ਦੋਏ ਜਾਣੇ ਅਸੀਂ ਨਾ ਸਾਰਾ ਕੰਮ ਸਾਂਭ ਲੈਂਦੇ ਆਂ, ਅੱਧਾ ਕੰਮ ਭਈਆ ਕਰਦਾ, ਅੱਧਾ ਕੰਮ ਮੈਂ ਕਰ ਲੈਂਦਾ।
ਅੱਛਾ, ਇਹ ਫੇਰ ਨੀ ਟਿਕਣ ਦਿੰਦਾ ਤੈਨੂੰ।
ਟਿਕਣ ਨਹੀਂ ਦਿੰਦਾ, ਮੈਂ
ਟਿਕਣ ਵਾਲੀ ਨਹੀਂ ਹੈਗੀ, ਟਿਕਣ ਵਾਲੀ ਨਹੀਂ ਹੈਗੀ ਮਾਤਾ।
ਸਮਾਈ ਨਾਲ ਗੱਲ ਕਰਿਆ ਕਰ
ਇਹੋ ਜਿਹੀ ਗੱਲ ਨਹੀਂ ਹੈਗੀ, ਨਹੀਂ, ਨਹੀਂ, ਇਹਨੂੰ ਅਕਲ ਨਹੀਂ ਹੈਗੀ। ਗੱਲ ਪਤਾ ਕੀ ਆ, ਪਹਿਲਾਂ ਲਾਈਟ ਹੈਗੀ ਤੇ 12:30 ਵਜੇ ਮੈਂ ਇਹਨੂੰ ਕਿਹਾ, ਠੀਕ ਆ, ਮੈਂ ਕਿਹਾ ਭਾਈ ਜਾ ਕੇ ਨਾ ਮੋਟਰ ਤੇ ਮਾੜਾ ਮੋਟਾ ਨਾ, ਇੱਕ ਤਾਂ ਮੋਟਰ ਚਲਾ ਕੇ, ਉਦੋਂ ਬਾਅਦ ਨੱਕਾ ਵੱਢ ਦੀਂ ਆਪਣੀ ਉਹ ਪਿੱਛੇ ਵਾਲੇ ਨਿਆਈ ਵਾਲੇ ਖੇਤ ਦਾ।
ਅੱਛਾ।
ਠੀਕ ਆ, ਉਦੋਂ ਬਾਅਦ ਇਹ ਹੱਲਿਆ ਨਹੀਂ ਮਾਂ ਦਾ ਪੁੱਤ, ਪਤਾ ਨਹੀਂ ਕਿੱਥੇ ਛਿਪਨ ਹੋਇਆ, ਮੈਨੂੰ ਤਾਂ ਦਿਖਿਆ ਹੀ ਨਹੀਂ।
ਦੇਖ ਬੇਬੇ, ਦੇਖ ਬੇਬੇ, ਚਾਚੇ ਦੇ ਕਹਿਣ ਤੇ ਨੱਕਾ ਵੱਢਿਆ ਹੈ ਮੈਂ, ਠੀਕ ਆ। ਹੁਣ ਜਦੋਂ ਲਾਈਟ ਹੀ ਨਹੀਂ ਹੈਗੀ, ਮੈਂ ਦੱਸ ਕੀ ਕਰਾਂ ਇਹ ਚ, ਮੇਰਾ ਦੱਸ।
ਨਹੀਂ ਹੈਗੀ ਭਾਈ, ਲਾਈਟ।
ਲਾਈਟ ਨਹੀਂ ਹੈਗੀ, ਜਾ ਕੇ
ਜਦੋਂ ਚਾਚੇ ਨੇ ਪੈਰ ਪਾਇਆ ਖੇਤ 'ਚ, ਨਾਲ ਦੀ ਨਾਲ ਲਾਈਟ ਆ ਗਈ। ਮੈਂ ਨਾਲ ਦੀ ਨਾਲ ਮੈਂ ਕਹਤਾ, ਚਾਚਾ ਤੂੰ ਮੋਟਰ ਚਲਾਇਆ, ਫਿਰ ਐਡੇ 'ਚ ਕੀ ਹੋ ਜਾਏਗਾ?
ਸ਼ਾਮ ਨੂੰ ਗਿਆ ਉੱਥੇ, ਸ਼ਾਮ ਨੂੰ ਦੱਸ ਤੇ ਕਿਹੜੀ ਆ ਲਾਈਟ ਉੱਥੇ, ਕੌਣ ਦਊਗਾ ਤੈਨੂੰ ਲਾਈਟ? ਸ਼ਾਮ ਨੂੰ ਕੀ ਕਰਨ ਗਿਆ ਤੂੰ ਉੱਥੇ?
ਤੂੰ ਵੀ ਟਾਈਮ ਨਾਲ ਚਲੇ ਜਾ।
12:30 ਵਜੇ ਦਾ ਕਿਹਾ ਹੋਇਆ, ਸ਼ਾਮ ਨੂੰ 5 ਵਜੇ ਗਿਆ।
ਦੇਖ, ਇੰਨੇ ਇੰਨੇ ਸਾਲਾਂ ਤੋਂ ਦੇਖ ਆਪਣਾ ਆਪਦਾ ਮੋਟਰ ਨਾ ਜਿਹੜੀ, ਉਹ ਕੁੰਡੀ ਤੇ ਹੀ ਚੱਲਦੀ ਆ। ਉਦੋਂ ਟਾਈਮ ਤੇ, ਉਹ ਟਾਈਮ ਤੇ ਬਿਜਲੀ ਵਾਲਾ ਆ ਗਿਆ, ਫਿਰ ਉਹਨੂੰ 2000 ਰੁਪਏ ਦਿੱਤੇ, ਮੈਂ ਆਪਦੇ ਪੱਲੇ ਤੋਂ ਦਿੱਤੇ ਨੇ ਚਾਚੇ ਨੂੰ, ਮੈਂ ਚਾਚੇ ਦੇ ਪੈਸੇ ਨਹੀਂ ਲੱਗਣ ਦਿੱਤੇ, ਮੈਂ ਆਪ ਪੱਲੇ ਤੋਂ ਦਿੱਤੇ ਨੇ, ਹਾਂ।
ਅੱਛਾ।
ਹਾਂ।
ਦੱਸ।
ਉਹ ਤਾਂ ਲੈ ਕੇ ਜਾਣੇ ਤੇ ਉਹਨੇ ਪੈਸੇ ਫਿਰ।
ਉਹ ਤਾਂ ਲੈ ਕੇ ਜਾਣੇ ਤੇ, ਮੀਟਰ ਆਪਣੇ ਨਾਂ ਨਹੀਂ ਹੈਗਾ, ਨਾ ਮੀਟਰ ਨਾ ਕੁਛ, ਕੁੰਡੀ ਤੇ ਚੱਲਦਾ ਕੰਮ ਉਹ ਸਿੱਧਾ।
ਫਿਰ ਤਾਂ ਪੈਸੇ ਲੈ ਕੇ ਜਾਣੇ ਤੇ।
ਹੋਰ।
ਹੈਂ, ਦੱਸ ਕੀ ਕਰੂਗਾ ਅਗਲਾ?
ਕੁੰਡੀ ਕਾ ਐ ਨਹੀਂ, ਫੜੀ ਨਹੀਂ ਜਾਣੀ ਸੀਗੀ ਕੁੰਡੀ, ਇਹ ਤੇ ਲੱਛਣ ਹੀ ਫੜੀ ਗਈ ਆ। ਜੇ ਸਾਜਰੇ ਨਿਬੇੜ ਦਿੰਦਾ ਕੰਮ, ਉੱਥੇ 5 ਵਜੇ ਬਿਜਲੀ ਵਾਲਾ ਆਇਆ ਸ਼ਾਮ ਨੂੰ, ਪਤਾ ਨਹੀਂ ਕਿੰਨੇ ਕੁ ਪੈਸੇ ਕਹਿੰਦਾ ਦਾਰੂ ਵੀ ਪੀਊਂਗਾ, ਦੱਸ।
ਮੈਂ ਕਿਹਾ ਬੇਬੇ ਚਾਚੇ ਨੂੰ ਵੀ ਮੇਰਾ ਵਿਆਹ ਕਰ ਦੇ ਚੱਲ, ਵੀ ਨਾਲੇ
ਵਿਆਹ ਕਰਾ ਕੇ ਕੀ ਕਰੇਂਗਾ ਤੂੰ?
ਵਿਆਹ ਦੱਸ ਇਹਨੂੰ ਕੌਣ ਦੇ ਦੂਗਾ ਕੁੱਡਰ ਨੂੰ ਕੁੜੀ, ਦੱਸ ਕਹਿੰਦਾ ਵਿਆਹ ਕਰ ਦੇ ਲੈ।
ਨਾਲੇ ਨਾਲੇ ਕੰਮਕਾਰ ਦਾ ਸੌਖਾ ਹੋ ਜੂਗਾ।
ਕੋਈ ਕੰਮ ਕਾਰ ਤਾਂ ਕਰਦਾ ਨਹੀਂ, ਵਿਆਹ ਕੌਣ ਦੇ ਦੂ, ਕੁੜੀ ਕੌਣ ਦੇ ਦੂ ਇਹਨੂੰ?
ਬਈ ਕੰਮ ਕਰੇਗਾ ਤਾਂ ਹੀ ਵਿਆਹ ਹੋਊਗਾ।
ਇਹਨੂੰ ਮੈਂ ਦੇਖਿਆ ਸੀਗਾ, ਦੇਖਿਆ ਸੀਗਾ ਅਗਲਾ ਕਹਿੰਦਾ
ਕੰਮ ਤਾਂ ਕਰਦਾ ਮੈਂ।
ਪਹਿਲਾਂ ਕੌਣ ਜਾਂਦਾ ਤਾ ਦੇਖਣ? ਕੋਈ ਨਹੀਂ ਜਾਂਦਾ ਤਾ ਦੇਖਣ।
ਕੰਮ ਤਾਂ ਕਰਦਾ ਮੈਂ, ਕੰਮ ਹੀ ਨਹੀਂ, ਇਹਨੂੰ ਕੰਮ ਹੀ ਨਹੀਂ ਦਿਖਦਾ ਮੇਰਾ, ਮੈਂ ਕੀ ਦੱਸ ਕੀ ਕਰਾਂ ਹੁਣ।
ਕੰਮ ਨਹੀਂ ਦਿਖਦਾ ਕਹਿੰਦਾ, ਲੈ ਦੱਸ। ਪਹਿਲਾਂ ਉੱਥੇ ਬੈਠਾ ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰੇ, ਪਹਿਲਾਂ ਮੈਨੂੰ ਪਤਾ ਲੱਗ ਗਿਆ ਸੀਗਾ ਜਦ ਮੈਂ ਮੋਟਰ ਤੇ ਗਿਆ ਕੱਲ। ਐ ਜੇ ਐ ਜੇ ਕਰੀ ਗਿਆ, ਪੂੰ ਪੂੰ ਜੇ, ਪਤਾ ਨਹੀਂ ਕੀ ਕਰੀ ਗਿਆ ਫੋਨ 'ਚ।
ਹੁਣ ਬੇਬੇ ਦੇਖੋ, ਉਮਰ ਤਾਂ ਉਮਰ ਤਾਂ ਦੇਖ ਮੇਰੀ ਗੱਲਾਂ ਕਰਨ ਵਾਲੀ ਆ ਭਾਈ ਹੁਣ।
ਪਾਰੀਆਂ ਜਿਹੀਆਂ ਕਰੀ ਗਿਆ, ਹੋਰ ਤਰ੍ਹਾਂ ਪਾਰੀਆਂ ਜਿਹੀਆਂ। ਲੈ ਦੱਸ।
ਗੱਲਾਂ ਤਾਂ ਮੈਂ ਕਰੂੰਗਾ।
ਭਾਈ ਭਾਈ ਕਰੀ, ਮੈਂ ਦੱਸ ਸਿਆਣਾ ਬਿਆਣਾ ਭਾਈ ਨਹੀਂ ਕਹਿੰਦਾ ਮੈਂ, ਮੈਨੂੰ ਭਾਈ ਭਾਈ ਦੱਸ, ਮੈਨੂੰ ਛੋਟਾ।
ਚਾਚਾ ਲੱਗਦਾ
ਫਿਰ ਰਿਸ਼ਤਾ ਕਰਦੇ ਚਾਚਾ ਮੇਰਾ, ਮੈਂ ਕਹਿ ਤਾਂ ਰਿਹਾ ਰਿਸ਼ਤਾ ਕਰਦੇ।
ਤੇ ਰਿਸ਼ਤਾ ਨਹੀਂ, ਤੇਰੇ ਤਾਂ ਭਾਈ ਫੈਂਟਾ ਉਤਰੂਗਾ ਹੁਣ, ਰਿਸ਼ਤਾ ਰੁਸ਼ਤਾ ਤਾਂ ਮੈਨੂੰ ਪਤਾ ਨਹੀਂ ਹੈਗਾ ਦੇਖ।
ਫੈਂਟੇ ਵਾਲੀ ਤਾਂ
ਚੱਲ ਤੇਰਾ ਮਾਮਾ ਕਰੂ ਜਿਹੜੀ ਗੱਲ ਕਰਨੀ ਆ, ਹੁਣ ਮੈਂ ਨਹੀਂ ਕਰਦਾ ਦੱਸ।
ਫੈਂਟੇ ਵਾਲੀ ਤਾਂ ਤੇਰੀ ਗੱਲ ਹੀ ਨਹੀਂ ਕੋਈ।
ਤੂੰ ਵੀ ਦੇਖ ਹੀ ਰਹੀ ਆ, ਦੇਖ ਛੋਟੇ ਜਿਹੇ ਹੁੰਦੇ ਨੂੰ ਐਡਾ ਕੁ ਤੀ ਜਦ ਮੈਂ ਪਾਲਿਆ ਹੈ, ਹੁਣ ਦਾ ਇਹ ਮੇਰੀ ਗੱਲ ਨਹੀਂ ਮੰਨਦਾ, ਇਹ ਭਾਈ ਭਾਈ ਮੈਨੂੰ ਲੱਗ ਗਿਆ, ਮੇਰਾ ਬਾਪ ਬਣ ਕੇ ਖੜ ਗਿਆ, ਦੱਸ ਕੀ ਕਰਾਂ।
ਬਈ ਬਾਪ ਨਾ ਬਣ ਨਾ, ਚਾਚਾ ਕਿਹਾ ਕਰ ਜਾ।
ਚਾਚਾ ਕੀ ਕਹਿੰਦਾ, ਚਾਚਾ ਚੂਚਾ ਨਹੀਂ ਮੰਨਦੇ ਅੱਜ ਕੱਲ ਦੇ, ਨਹੀਂ ਮੰਨਦੇ ਕਹਿਣਾ ਕੂਣਾ।
ਛੱਡ ਗਿਆ ਵਾਂ।
ਛੱਡ ਗਿਆ?
ਹਾਂ।
ਮੈਨੂੰ ਛੱਡਿਆ।
ਚਾਚਾ ਤਾਂ ਊਂ ਕਮਲ ਮਾਰੀ ਜਾਂਦਾ ਵਧੀਆ।
ਕਮਲ ਕਾਹਨੂੰ ਮਾਰਦਾ ਪੁੱਤ?
ਹੋਰ ਸਿਆਣਾ ਬਿਆਣਾ ਬੰਦਾ ਗਾ ਵਾ।
ਇੰਨਾ ਸਿਆਣਾ ਹੋ ਕੋਈ ਅੰਤ ਸਾਹਿਬ।
ਸਿਆਣਾ ਬਿਆਣਾ ਬੰਦਾ ਗਾ ਉਹ।
ਸਿਆਣੀ ਤਾਂ ਸਿਆਣੀ ਗੱਲਾਂ ਕਰੂਗਾ।
ਮੈਂ ਦੇਖ ਬੇਬੇ ਸਾਰਾ ਕੰਮ ਕਰਦਾਗਾ, ਮੈਨੂੰ ਫੇਰ ਵੀ ਟਿੱਚਰਾਂ ਕਰੀ ਜਾਂਦਾ ਉਹ।
ਉਹ ਬਾਪ ਦਾ ਕੁਛ, ਚਾਚਾ ਦਾ ਜਿਹੜਾ ਹੁੰਦਾ ਉਹ ਬਾਪਾਂ ਵਰਗਾ ਹੀ ਹੁੰਦਾ, ਮੈਂ ਤੈਨੂੰ ਦੱਸਾਂ।
ਹਾਂ।
ਅੱਛਾ ਹਾਂ, ਲੈ ਮੈਂ ਵਗ ਜਾਂਦੀ ਆ ਫਿਰ, ਹੈਂ।
ਵਗ ਜਾਏਗੀ?
ਹਾਂ, ਵਗ ਜੂਗੀ ਹੁਣ ਮੈਂ, ਤੂੰ ਚਾਚੇ ਕੋਲ ਜਾ।
ਚੱਲ ਠੀਕ ਆ, ਵਗ ਜਾ ਬੇਬੇ।
ਆ ਫਿਰ ਲੈ।
ਠੀਕ ਆ।
ਵਗ ਜਾ ਚਾਚੇ ਕੋਲ।
ਆ ਸੋਟੀ ਜਿਹੀ ਉਹਦੀ ਓ ਆ।
ਹਾਂ, ਉਹਦੀ ਸੋਟੀ ਆ, ਦੇ ਦੀ ਉਹਨੂੰ।
ਚੱਲ ਠੀਕ ਆ। ਚਲੋ ਬੇਬੇ ਤਾਂ ਵਗ ਗਈ। ਚਾਚਾ, ਚਾਚਾ, ਚਾਚਾ।
ਆ ਕੀ ਚਿੰਬੜ ਗਿਆ ਤੈਨੂੰ?
ਮੈਂ ਤੈਨੂੰ ਕੋਈ ਗੱਲ ਦੱਸਾਂ?
ਹਾਂ।
ਰੂਪੇ ਦਾ ਵਿਆਹ ਮੇਰੇ ਗੁਆਂਢੀਆਂ ਦੇ।
ਰੂਪੇ ਦਾ?
ਹਾਂ, ਚੱਲ ਚੱਲੀਏ।
ਰੂਪਾ ਦਾ ਮੇਰੀ ਹਾਣ ਦਾ, ਉਹਦਾ ਭਾਈ ਦੁਬਾਰੇ ਕਿਵੇਂ ਹੋਊਗਾ?
ਉਹਦਾ ਭਾਈ ਮੈਨੂੰ ਕਹਿ ਕੇ ਗਿਆ, ਕਹਿੰਦਾ ਚਾਚਾ ਤੇ ਤੂੰ ਆਪਣਾ ਚਾਚਾ ਭਤੀਜਾ ਆ ਜਾਓ ਭਾਈ ਵਿਆਹ 'ਚ।
ਇੱਕ ਮਾਰੂ ਸਾਲੇ ਦੇ ਕੰਨ ਤੇ। ਰੂਪੇ ਦਾ ਪੋਤਾ ਵਿਆਹ ਦਾ, ਉਹਦਾ ਮੈਂ ਸਾਹਮਣੇ ਮੇਰੇ ਕਾਰਡ ਆਇਆ।
ਚੱਲ ਹੋ ਵਿਆਹ ਤਾਂ ਹੈਗਾ ਨਾ ਕਿਸੇ ਦਾ, ਆਪਾਂ ਚੱਲੀਏ ਚੱਲ।
ਐ ਕਿਵੇਂ ਬਿਨਾਂ ਮੇਰੇ ਘਰੇ ਥੋੜੀ ਕਾਰਡ ਆਇਆ।
ਉਹ ਮੈਨੂੰ ਭੇਜਿਆ ਉਹਨੇ ਸੰਦੇਸ਼ਾ।
ਤੈਨੂੰ?
ਹਾਂ।
ਯਕੀਨ ਜ਼ਿਆਦਾ ਹੁੰਦਾ ਨਹੀਂ।
ਲੈ ਕੁਛ ਨਹੀਂ ਹੁੰਦਾ, ਤੂੰ ਮੇਰੇ ਨਾਲ ਚੱਲ, ਦੇਖਾਂਗੇ ਕਿਹੜਾ।
ਕਾਰਡ ਦਿਖਾਈ ਕਿੱਥੇ ਆ?
ਕਾਰਡ ਕੂਡ ਨਹੀਂ ਹੈਗਾ ਉਹਦਾ, ਹੈ ਕਿਹਾ ਉਹਨੇ ਵੀ ਹਾਂ ਆ ਜੀ।
ਉਹ ਐਂ ਕਰਾਂਗੇ ਓਏ, ਮੇਰੀ ਗੱਲ।
ਹਾਂ।
ਜੇ ਨਾ ਐ ਜਾਂ ਦਿਖੇਗਾ, ਚੱਲ ਤੂੰ ਵਿਆਹ 'ਚ ਤਾਂ ਥੋੜਾ ਜਿਹਾ ਮੈਨੂੰ ਵੀ ਐ ਖਾਸਾ ਟਾਈਮ ਹੋ ਗਿਆ ਗਏ ਨੂੰ। ਹੁਣ ਤੈਂ ਥੋੜੇ ਅਰਮਾਨ ਜੇ ਜਗਾਤੇ ਵੀ ਚੱਲ ਵਿਆਹ ਤਾਂ ਚੱਲਾਂਗੇ ਫਿਰ। ਆਹ ਹਾਲਤ ਹੈਗੀ ਆ ਵਿਆਹ ਜਾਣ ਵਾਲੀ ਆਪਾਂ ਨੂੰ ਬਾਹਰ?
ਆਪਾਂ ਨੇ ਕੀ ਕਰਨਾ, ਇੱਕ ਅੱਧਾ ਰਸਗੁੱਲਾ ਖਾ ਕੇ ਆ ਜਾਂਗੇ ਆਪਾਂ, ਹੋਰ ਦੱਸ ਕੀ ਕਰਨਾ ਉੱਥੇ ਆਪਾਂ ਨੇ।
ਤੂੰ ਆਪਣਾ ਰਸਗੁੱਲਿਆਂ ਵਾਲੀ ਪਾਰਟੀ ਕਰਨੀ ਹੋ ਜੀ, ਮੈਂ ਥੋੜਾ ਜਿਹਾ।
ਕੋਈ ਨਹੀਂ, ਉਹ ਤਾਂ ਮੈਨੂੰ ਪਤਾ ਤੂੰ ਹਟਦਾ ਨਹੀਂ ਹੈਗਾ।
ਨਹੀਂ ਚੱਲ ਮੈਂ ਤਾਂ ਐ ਕਹਿਣਾ ਵੀ ਤੈਨੂੰ ਕਾਰਡ ਆਏਗਾ ਤੇਰੇ ਕੋਲੇ?
ਉਹ ਕਾਰਡ ਅੱਜ ਕੱਲ ਕਿਹੜਾ ਕਾਰਡ ਦੇਖਦਾ ਵਾ? ਆਈ ਉਹਦਾ ਦਿੱਤਾ ਉਹਨੇ ਤਾਂ ਨਿਉਤਾ।
ਯਾਰ ਨਿਉਤਾ ਤਾਂ ਦੇਤਾ ਤੈਨੂੰ, ਬੜੇ ਯਾਰ ਹੱਦ ਹੋ ਗਈ ਅੱਜ ਕੱਲ ਵਾਲੇ ਯਾਰ।
ਤੂੰ ਆਪਣਾ ਤੂੰ ਆਪਣਾ ਧੋਤੀ ਕੁੜਤਾ ਜਿਹਾ ਬਦਲ।
ਪਤਾ ਨਹੀਂ। ਧੋਤੀ ਕੁੜਤਾ ਹੁਣ ਦੱਸ ਤੇ ਕਿਹੜੇ ਤੇਰੇ ਦਾਦਿਆਂ ਨੇ ਮੇਰੇ ਵਾਸਤੇ ਨਵਾਂ ਸਮਾਇਆ ਕਿ ਤੈਂ ਕਦੇ ਲੈ ਕੇ ਆਇਆ ਤੂੰ ਮੇਰੇ ਵਾਸਤੇ ਕੁਛ?
ਮੈਂ ਤੈਨੂੰ ਲਾਸਟ ਵਾਰੀ ਪੁੱਛਣਾ, ਜਾਏਗਾ?
ਜਾਣਾ ਤਾਂ ਹੈਗਾ।
ਬਸ ਫਿਰ ਬਦਲ ਕੱਪੜੇ, ਚੱਲ ਚੱਲੀਏ।
ਮੈਂ ਤਾਂ ਐ ਕਹਿ ਰਿਹਾ ਸੀ, ਮੈਂ ਕਿਹਾ ਵੀ ਆਪਾਂ ਫਿਰ ਥੋੜਾ ਜਿਹਾ ਸਾਈਡ ਤੇ ਮਾੜਾ ਜਿਹਾ ਉਧਰ ਨੂੰ ਚਲੇ ਜਾਂਦੇ।
ਹਾਂ ਹਾਂ, ਵਗ ਜੂਗਾ, ਤੂੰ ਫਿਕਰ ਕਾਹਤੋਂ ਕਰਦਾ?
ਫਿਰ
ਤੂੰ ਮੇਰੇ ਤੇ ਛੱਡ ਦੇ ਕੰਮ ਸਾਰਾ।
ਚਲੀਏ ਫਿਰ।
ਹਾਂ ਹਾਂ, ਚੱਲ ਆਈਂ ਜਾਏਗਾ ਲਿਬੜਿਆ ਹੋਇਆ।
ਐਂ ਹੁੰਦੇ ਆ ਫਿਰ ਸਰਦਾਰ ਤਾਂ ਅਸੀਂ ਬਸ ਪਿੰਡਾਂ ਵਾਲੇ ਤਾਂ ਐਂ।
ਕੱਪੜੇ ਚੇਂਜ ਕਰ, ਮੈਨੂੰ ਨਹੀਂ ਪਤਾ, ਮੈਂ ਨਹੀਂ ਲੈ ਕੇ ਜਾਂਦਾ ਬਈ ਮੇਰੀ ਬੇਇੱਜ਼ਤੀ।
ਚੱਲ ਦੋ ਕਦਮ ਤਾਂ ਜਾਣਾ, ਕੋਈ ਗੱਲ ਨਹੀਂ, ਚੱਲੇ ਜਾਵਾਂਗੇ। ਪਰ ਮੇਰਾ ਮੂਡ ਨਹੀਂ ਹੈਗਾ, ਤੈਂ ਚੱਲ ਮੈਂ ਤੇਰਾ ਮਾਣ ਰੱਖਣ ਦਾ ਮਾਰਿਆ ਕਹਿ ਰਿਹਾ।
ਚੱਲ ਚੱਲੀਏ ਫਿਰ।
ਹਾਂ।
ਕੁਛ ਨਹੀਂ ਹੁੰਦਾ, ਠੀਕ ਹੈ ਜੀ। ਝਾੜ ਮਾੜਾ ਝਾੜਦਾ ਮੈਂ, ਲਿਬੜਾ ਜਿਹਾ ਪਿਆ।
ਝਾੜਨ ਨੂੰ ਤਾਂ ਚੱਲ ਕੰਮ ਵਾਲੇ ਬੰਦੇ ਆ, ਹੁਣ ਕੀ ਹੁੰਦਾ ਫਿਰ।
ਬਸ ਠੀਕ ਆ।
ਨਾ ਮੇਰਾ ਪੁੱਤ, ਗੱਲ ਮੰਨਿਆ ਕਰ ਮੇਰੀ, ਮੈਂ ਤੈਨੂੰ ਕੋਈ ਗੱਲ ਗਲਤ ਥੋੜਾ ਕਹੂੰਗਾ, ਗੱਲ ਸੁਣ ਲਿਆ ਕਰ ਮੇਰੀ ਤੂੰ।
ਠੀਕ ਆ, ਨੈਣਾ ਦੇਵੀ ਚੱਲਾਂਗੇ ਚਾਚਾ।
ਉਧਰ ਚੱਲ ਤੂੰ ਮਾੜਾ ਜਿਹਾ।
ਮੱਥਾ ਟੇਕਣ ਚੱਲੇਗਾ ਨਾ ਮੇਰੇ ਨਾਲ?
ਮੱਥਾ ਟੇਕਣ ਤਾਂ ਚੱਲ ਹੁਣ ਮੈਨੂੰ ਤੂੰ ਜਿੱਥੇ ਲੈ ਕੇ ਜਾਏਂਗਾ ਫਿਰ ਤਾਂ ਜਾਣਾ ਹੀ ਪੈਣਾ।
ਬਸ ਠੀਕ।